ਕਿੰਨੇ ਲੈਣੇ ਆ?
ਸ਼ੁਭੂ ਨੇ ਇੱਕ ਉਂਗਲੀ ਖੜੀ ਕਰਨੀ, 1 ਲੱਖ ਲੈਣਾ ਹੈ। ਹੁਣ ਤਾਂ ਇੱਕ ਦੇਣਾ ਪੈਣਾ ਇਹਨਾਂ ਨੂੰ। ਮੈਂ ਗੱਲ ਕੁੜੀ ਦਾ ਖਵਾਇਆ, ਕੁੜੀ ਨੇ ਆਪੇ ਕਹਿਤਾ। ਸ਼ੁਭ ਦੇਖਦੀ 1 ਲੱਖ ਦੇਣਾ ਪੈਣਾ।
ਸਾਲੀ ਤਾਂ ਉੱਧਰ ਆ ਬਾਈ।
ਠੀਕ ਹੈ, ਆ ਜੀ ਚਾਚੇ ਉੱਤੇ ਆ ਜੀ। ਮੈਨੂੰ ਪ੍ਰੋਮਿਸ ਕਰ ਵੀ ਮੈਂ ਆਉਂਗਾ। ਹਰ ਮਹੀਨੇ ਚ ਤਿੰਨ ਚਾਰ ਗੇੜੇ ਚਾਹੀਦੇ ਤੁਹਾਡੇ। ਮੇਰੀ ਔਰ ਬਾਬੇ ਟੋਰ ਦੇਖ ਲੈ ਕਿੰਨੀ ਐਂਡ ਭਾਈ।
ਹਾਂਜੀ ਬਾਈ, ਦੱਸੋ ਕਿੰਨੇ ਪੈਸੇ ਲੈਣੇ ਆ? ਕਿੰਨੇ ਪੈਸੇ ਲੈਣੇ?
50,000।
50,000?
51 ਦਾ ਸੋਚ ਰਿਹਾ ਸੀ।
51।
51,000।
51,000।
51 ਦਾ ਸਟਾਰਟ ਕਰੋਗੇ?
ਘੁੰਮ ਕੇ ਸੂਈ 1100 ਪਰ ਆਏ ਨਹੀਂ, ਦੇਖ ਲਈ।
ਨਹੀਂ ਨਹੀਂ ਨਹੀਂ, 1100 ਪਰ ਨਹੀਂ।
ਹਾਂ।
21,000 ਪਰ ਆ।
21 ਵਾਰ। ਚਲੋ ਦੇਖਦੇ ਆ ਭਾਈ ਬੰਦੇ।
ਲੈਣੇ ਹਾਲੇ।
ਲੈਣੇ ਆ।
ਹਾਲੇ ਤਾਂ ਸ਼ੁਰੂ ਹੋਇਆ ਕੰਮ। ਅਸੀਂ ਸਾਰੀਆਂ ਸਾਲੀਆਂ ਹੀ ਆ।
ਸਾਲੀਆਂ ਨਹੀਂ ਹੁੰਦੀਆਂ, ਗੱਲਾਂ ਦੇਖ ਲੈ ਕਿਹੜੀਆਂ ਕਰਦਾ ਬਾਈ।
ਹਾਂ।
ਬੋਲ ਵੀ ਅਗਲੀ।
ਕਿੰਨੀ ਡਿਮਾਂਡ ਰੱਖੀ? ਲੱਖ?
21,000।
ਹੈਂ?
1 ਲੱਖ, 1 ਲੱਖ। ਉਹਨੇ ਸ਼ੁਭ ਨੇ ਇੱਕ ਉਂਗਲੀ, ਸ਼ੁਭੂ ਨੇ ਇੱਕ ਉਂਗਲੀ ਕਰੀ ਆ।
ਬੱਲੇ ਬੱਲੇ। ਇਹ ਭਾਬੀ ਲੱਖ ਰੁਪਏ ਡਿਮਾਂਡ ਰੱਖੀ ਹੈ।
ਸ਼ੁਭ ਦੇਖ ਰਹੀ ਆ ਵੀ ਹੈਗੀ ਵੀ ਕਿ ਖਾਲੀ ਆ। ਦੇਖਦੀ ਫੋਟੋ।
ਇਹ ਕਿੰਨੇ ਸੋਹਣੀ ਗੋਦੀ ਚੜ ਗਈ।
ਭਾਬੀ ਕਿੰਨੇ ਲੈਣੇ ਆ?
ਸ਼ੁਭੂ ਨੇ ਇੱਕ ਉਂਗਲੀ ਖੜੀ ਕਰਨੀ, 1 ਲੱਖ ਲੈਣਾ ਹੈ। ਹੁਣ ਤਾਂ ਇੱਕ ਦੇਣਾ ਪੈਣਾ ਇਹਨਾਂ ਨੂੰ। ਮੈਂ ਗੱਲ ਕੁੜੀ ਦਾ ਖਵਾਇਆ, ਕੁੜੀ ਨੇ ਆਪੇ ਕਹਿਤਾ। ਸ਼ੁਭ ਦੇਖਦੀ 1 ਲੱਖ ਦੇਣਾ ਪੈਣਾ।
ਸਾਲੀ ਤਾਂ ਉੱਧਰ ਆ ਬਾਈ। ਬੰਬ ਬਾਹਰ ਚੱਲਿਆ। ਇਹ ਭਾਈ ਸ਼ੂਬੂ ਨੇ ਇੱਕ ਉਂਗਲੀ ਖੜੀ ਕਰੀ ਹੈ ਜੀ, ਇਹ ਕਹਿੰਦੇ ਵੀ 1 ਰੁਪਈਆ ਇਹ।
ਚਾਚੀ ਨੂੰ ਫੜਾ।
ਭਾਬੀ ਹਾਂ, ਪੈਸੇ ਗਿਣੋ ਪੈਸੇ।
ਲੱਖੇ ਦੇ ਦੋ ਪੂਰਾ।
11 ਦੀ ਕਹਿ ਦੇ, 1 ਲੱਖ ਕਹਿ ਦੇ, ਉਂਗਲੀ ਖੜੀ ਕਰਕੇ ਆਉਂਦੇ ਹੁੰਦਾ ਹੀ ਵਧਾਈ ਜਾਣੇ।
ਜੁੱਤੀ ਦਾ ਤਾਂ ਮੈਂ 11 ਚ ਚਲਾ ਲਿਆ, ਹੁਣ ਨਾ ਚਲਾਈ।
ਮੈਂ ਕਰਾਵਾਂ।
ਸਾਡੇ ਨੰਦ ਹੋ ਗਏ, ਹੋ ਗਏ ਨਾ ਸਵਾਦ ਦੀ ਅੰਦਰ ਖਾਓ ਪੀਓ, ਅਸੀਂ ਜਾਂਦੇ।
ਜੇ ਖਾਣਾ ਛੇਤੀ ਨਿਬੇੜੋ ਤੁਸੀਂ।
ਸਾਰੇ ਖਾਸੇ ਕੱਟ ਕੇ ਰੱਖੋ, ਫੇਰ ਦੱਸੂਗੀ ਕੱਟ ਕੇ। ਨਹੀਂ ਨਹੀਂ ਨਹੀਂ, ਇਹ ਗੱਲ ਗਲਤ ਆ। ਤੁਸੀਂ ਲੱਖ ਰੱਖੋ ਤੇ ਲੱਖੇ ਚੱਕ ਲੈਣਾ।
ਲਓ ਜੀ ਬਾਈ, 2100 ਪਰ ਗੱਲ ਆ ਗਈ। ਭਾਬੀ ਕਿੰਨਾ ਲੈਣਾ? 3100 ਕਰ ਲਓ।
ਕਹਿ ਦੇ, ਕਹਿ ਦੇ।
ਉਹ 31 ਕਰ ਦੋ, 3100 ਕਰ ਦੋ।
31 ਦਾ ਕਰ ਦੋ। ਮੈਂ ਪੁੱਤ ਪਿਲਾ ਦਿੰਦਾ ਤੈਨੂੰ ਦੂਸਰੀ
ਕਹਿੰਦੇ 3100 ਕਰ ਦੋ।
ਚੱਲ 3100 ਕਰ ਦੋ।
ਹੋ ਗਿਆ, ਹੋ ਗਿਆ, 3100 ਹੋ ਗਿਆ। ਹਰਮਨ ਕਿੰਨਾ ਹੋ ਗਿਆ? ਬਹੁਤ ਹੈ, ਸਬਰ ਚਾਹੀਦਾ। ਉਹ ਰੀਵਨ ਕਿੱਥੇ ਗਿਆ?
ਲੈ ਹਟ, ਮੈਨੂੰ ਪਰੇ ਕਰਾਂ ਪਹਿਲਾਂ।
ਇੱਧਰ ਨੂੰ ਫੇਸ ਕਰ ਲਓ ਸਾਰੇ ਜਣੇ, ਘੁੰਮ ਜਾਓ ਇੱਧਰ ਨੂੰ।
ਲਾਓ ਕੈਂਚੀ ਲਗਾਓ।
ਚੱਲ
ਇੱਧਰ ਦੇਖੋ ਸਾਰੇ, ਦੇਖੋ ਇੱਧਰ ਹਾਂਜੀ, ਇੱਧਰ ਦੇਖੋ ਸਾਰੇ।
ਦੇਖਿਓ, ਪਿੱਛੇ ਨੂੰ ਪਰੇ, ਪਿੱਛੇ ਨੂੰ।
ਵੇਟ, ਇੱਧਰ ਇੱਧਰ ਦੇਖੋ। ਕੱਟ ਦੋ ਵੀਰੇ।
ਇੱਕ ਮਿੰਟ ਦੇਖਿਓ ਇੱਧਰ, ਕੱਟੋ ਰੀ।
ਅੱਛਾ ਕੱਟ ਦੋ ਜੀ, ਕੱਟ ਦੋ। ਥੋੜਾ ਫਲੈਸ਼ ਪਿੱਛੇ ਕਰ ਲਓ।
ਹਾਂ ਚਲੋ। ਲਓ ਜੀ ਬਾਈ, ਹਲਵਾਈ ਵਾਲਾ ਕੰਮ ਵੀ ਭੱਗ ਗਿਆ ਇੱਧਰ। ਹਾਂ ਵੀਰੇ, ਡਿਊਟੀ ਲੱਗ ਗਈ ਇੱਧਰ? ਨਾ ਨਾ, ਠੀਕ ਹੈ ਜੀ। ਤਿਆਰੀ ਬਾਈ ਫੁੱਲ ਹੋ ਰਹੀ ਹੈ ਜੋਰਾਂ ਤੇ ਐ ਨਾ। ਕਲਾੜੀ ਵੀ ਚੱਲ ਵੀ, ਰਿਸ਼ਤੇਦਾਰ ਕਹਿੰਦਾ ਰਸ ਪੀਣਾ ਹੈ। ਰਿਸ਼ਤੇਦਾਰ ਚਲਾ ਦੇ ਹੁਣ ਕਿ ਚੱਲ ਵੀ ਪਾ ਆਏ ਦੇਖ ਲਈ, ਜੁੜ ਵੀ ਜਾਂਦੇ ਆ ਸਾਜਰੇ ਨਾ ਪੀ ਲਿਓ। ਕੀ ਹਾਲ ਹੈ ਜੀ? ਵਧੀਆ ਜੀ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੋ? ਹਾਂਜੀ ਆਪਾਂ ਲੇਟ ਹੋ ਗਏ, ਟਰੈਕਟਰ ਦੇਖੇ ਨਹੀਂ ਜਾ ਜਾਣਾ ਹੀ ਹੈ।
ਵਧੀਆ ਵਧੀਆ। ਹਾਂ,
ਉਹ ਖੜੇ ਸਾਹਮਣੇ। ਚਲੋ ਕੋਈ ਨਹੀਂ। ਇੱਧਰ ਬਾਈ 575 ਘਲਾੜੀ 'ਤੇ ਜੋੜਿਆ ਪਿਆ, ਜ਼ੋਰ ਲੱਗਦਾ ਨਹੀਂ ਹੈਗਾ ਇਹਦਾ, ਖਾਲੀ ਉਹ ਚੱਲੀ ਜਾਂਦਾ ਬੰਦ ਰੇਸ ਪਰ।
ਉਹ ਖਿੱਚਦੇ ਆ ਰਹੇ।
ਕਹਿੰਦੇ ਦੋ ਘੋੜੇ ਵੀ ਆਏ ਪਏ ਆ। ਹਾਂਜੀ ਬਾਈ, ਪਹੁੰਚ ਗਏ ਜੀ। ਭਾਈ ਮੇਰੇ ਕੋਟ ਪਾਤਾ ਤੁਸੀਂ, ਇੱਕ ਨਹੀਂ ਆ ਕੇ ਯਾਰ।
ਤੈਨੂੰ ਜ਼ਿਆਦਾ ਠੰਡ ਚੜਦੀ ਤਾਂ।
ਮੈਨੂੰ ਠੰਡ ਜ਼ਿਆਦਾ ਚੜਦੀ ਹੈ, ਮੈਨੂੰ ਲੱਗਦਾ ਵੀ ਇਹ ਖੁੱਲ ਜਾਣਾ ਥੋੜੇ ਟਾਈਮ ਤੱਕ।
ਕੋਟ ਵਧੀਆ ਲੱਗਦਾ ਹੈ, ਪਸੰਦ ਮੇਰੀ ਆ ਗਾਲੇ।
amana ਦਵਾ ਕੇ ਲਿਆ। ਕੱਲ ਠੀਕ ਹੈ, ਮੁੰਡੇ ਦੀ ਪਸੰਦ ਹੈ ਇਹ।
ਸੋਹਣਾ ਸੋਹਣਾ ਆ। ਵਧੀਆ ਲੱਗ
ਆਮਨੇ ਉਹ ਜਗ੍ਹਾ ਬਹੁਤ ਹੈ ਯਾਰ, ਪਹਿਲਾਂ ਨਹੀਂ ਸ਼ੋਅ ਹੁੰਦੀ ਹੈ।
ਜਗ੍ਹਾ ਹੁਣ ਖੁੱਲੀ ਡੁੱਲੀ ਐਨ ਓਕੇ।
ਭਾਈ ਯਾਰ ਬਰਾਤ ਆਈ ਹੈ, ਅਸੀਂ ਥੋੜੇ ਸਾਈਡ ਤੇ ਆ, ਕਹਿੰਦੇ ਘੋੜੇ ਆਏ, ਦੇਖਿਆ ਉਹਨੇ ਤਾਂ?
ਮੈਂ ਨਹੀਂ ਦੇਖਿਆ।
ਹਾਂ ਨਾ, ਕਾਲੇ ਬਾਈ ਨੇ ਦੇਖੇ ਹੈ।
ਨਾ ਮੈਂ ਨਹੀਂ ਦੇਖਿਆ।
ਹਾਂ ਲੇਟ ਹੋ ਗਏ, ਚਲੋ ਕੋਈ ਨਹੀਂ, ਬਾਕੀ ਦਿਖਾਉਂਦੇ ਆ ਤੁਹਾਨੂੰ ਸਾਰਾ ਹੁਣ।
ਲੈ ਭਾਈ ਟੌਰ ਫੁੱਲ ਹੈ, ਆੜੀ ਪੱਕੀ, ਠੀਕ ਹੈ, ਦਬਦਾ ਕਿਤੇ।
ਵਧੀਆ। ਇਹ ਚੋਬਰ ਆ, ਗੰਨਾ ਵੇਚ ਕੇ ਆਇਆ ਪਿਆ, ਪਿੱਛੇ ਹਟ ਜਾ।
ਪਰਚੀ ਲਾਇਆ ਕਿਹੜਾ? ਅੱਛਾ ਬੇ ਉਹ ਲਾਤੀ।
ਪਰਚੀ ਲਾਈ ਵੀ ਇੱਕ ਕਿਤੇ ਤੇਰੇ ਬੰਨਾ
ਪਰਚੀ ਆਈ ਵੀ ਹੈ ਕਿਤੇ ਤੇਰੇ ਬੰਨਾ ਲਾਉਣੀ ਪੈ ਜਵੇ ਕਿ। ਹਾਂਜੀ ਵਧੀਆ ਜੀ, ਟੌਰ ਅੱਜ ਪੂਰੀ ਹੈ।
ਐਨ ਵਧੀਆ ਜੀ, ਵਧੀਆ। ਹਾਂ ਹਾਂ।
ਸਾਗਰੇ ਪਕੌੜੇ
ਲਵ ਨੂੰ ਆਇਆ ਮਾਰ ਮਾੜਾ ਜਿਹਾ।
ਲਓ ਜੀ ਬਾਈ, ਪੂਰੀ ਵੀਰ ਪਹੁੰਚ ਗਏ। ਹਾਂਜੀ ਬਾਈ, ਬਾਈ ਛੱਡਣਾ ਨਹੀਂ ਕੁਛ, ਭੁੱਖਾ ਨਾ ਰਹਿ ਜੀ, ਕੱਲ ਨੂੰ ਲਾਂਭਾ ਨਾ ਦੇਈ।
ਠੀਕ ਆ ਜੀ। ਜਿੱਦਣ ਦਾ ਵਿਆਹ ਉਦੋਂ
ਟੌਰ ਚੈੱਕ ਕਰ ਮੁੰਡੇ ਦੀ।
ਹੈਂ
ਭੁੱਖੇ ਰਹੇ ਹੋ ਨਹੀਂ।
ਓਏ ਟੌਰ ਚੈੱਕ ਕਰ ਮੁੰਡੇ ਦੀ।
ਨਹੀਂ ਇੱਧਰ ਜਵਾਕ ਪੂਰੀ ਕਰਾ ਬਾਈ, ਭੁੱਖੇ ਨਹੀਂ ਰਹਿੰਦੇ ਸੀ, ਮਾਲ ਵਾਲੇ ਹੁੰਦੇ ਆ, ਕਹਿਣ ਦੀ ਲੋੜ ਨਹੀਂ ਸਾਨੂੰ ਹੈ। ਆਉਣੇ ਹਾਂ, ਨਿਗਾਹ ਰੱਖਣੀ ਆ।
ਪੰਚ ਵੱਲ ਵੀ ਮਾਰ ਮਾੜਾ।
ਪੰਚ ਸਾਹਿਬ ਕਿੱਦਾਂ? ਪੰਚ ਦਾ ਭਾਈ ਇਹ ਸਾਡੀ ਵਾਰ ਦਾ ਨਹੀਂ ਹੈਗਾ, ਪੂਰੀ ਨਾਲੀ ਦਾ ਪਰ
ਹਾਂ, ਇਹ ਗੱਲ ਪੱਕੀ ਹੈ।
ਠੀਕ ਹੈ। ਹਾਂ ਅਸੀਂ ਇਹਦੀ ਹੁਣ ਅਸੀਂ ਨਹੀਂ ਇੰਨੀ ਸੇਵਾ ਕਰਨੀ ਹੈਗੀ, ਪੂਰੀ ਕਰੂਗਾ, ਸਾਡੀ ਵਾਰ ਦਾ ਨਹੀਂ ਹੈਗਾ,
ਬਾਦਰ ਹੀ ਕਰਨੀ ਹੈਗੀ ਜਿਹੜੀ ਰਾਤ ਭਰ ਨਹੀਂ ਲੈਣ ਪਾਉਂਗਾ।
ਲੈ ਬਈ, ਇਹਨਾਂ ਦਾ ਲੱਗਿਆ ਹੋਇਆ।
ਟ੍ਰਾਂਸਫਾਰਮ ਨਹੀਂ ਲੱਗਣ ਦਊਗਾ ਕਹਿੰਦਾ। ਸਾਡੇ ਲਾਈਟ ਹੈਗੀ ਹੈ ਪੂਰੀ।
ਖਲਾ ਦਾਣੀ, ਖਲਾ ਦਾਣੀ।
ਆ ਗਏ ਸਾਰੇ ਬਾਈ।
ਹਾਂ ਹਾਂ।
ਲਓ ਜੀ ਬਾਈ, ਪ੍ਰੋਗਰਾਮ ਭੱਗ ਗਿਆ ਪੂਰਾ, ਰਿਸ਼ਤੇਦਾਰ ਵੀ ਪਹੁੰਚ ਗਏ। ਡੈਡੀ ਖੜਾ ਜੀ ਇੱਧਰ, ਡੈਡੀ ਦੀ ਸਖਤ ਡਿਊਟੀ ਮੂਰੇ। ਸੁੱਖੀ ਨਾਲ ਵੀ ਆ ਗਏ ਬਰਿੰਦਰ।
ਹਾਂ ਜੀ ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੱਗੇ ਹੀਲਾ ਹੋ ਗਿਆ ਵੀਰੇ,
ਪਨੀਰ ਵਾਲੇ ਪਕੌੜੇ ਹੱਥ ਅੱਜ ਦਾ ਕਹਿੰਦੇ, ਅੱਜ ਦਾ ਪਨੀਰ ਵਾਲੇ ਪਕੌੜਿਆਂ 'ਚ ਹੱਥ ਆ।
ਪੂਰੀ ਨੂੰ ਫੜ ਕੇ ਲੈ ਕੇ ਗਿਆ ਵਾ ਤਾਂ ਕਹਿੰਦਾ ਮੇਰੀ ਪੇਟ ਪੂਜਾ ਕਰਕੇ ਲਿਆ।
ਕਹਿੰਦੇ ਟਿੱਕੀ ਨਾਲ ਵੀ ਪੰਗਾ ਲੈਣਾ ਹਲੇ, ਹਲੇ
ਕਹਿੰਦਾ ਨਾਲ ਚੱਲ, ਕਹਿੰਦਾ
ਹੈਂ
ਟਿੱਕੀ ਨਾਲ ਪੰਗਾ ਲੈਣਾ ਅਸੀਂ, ਕਹਿੰਦੇ ਹਲੇ ਨਹੀਂ ਲੱਤਾਂ, ਹਲੇ ਪਹਿਲਾਂ ਅਸੀਂ ਧੁੱਪਾਂ ਬਹਿਣ ਚੱਲੇ ਆ, ਫਿਰ ਪੰਗਾ ਲਵਾਂਗੇ।
ਟਿੱਕੀ 'ਤੇ ਭੀੜ ਬਹੁਤ ਆ ਬਾਈ ਹਲੇ। ਕਰਦੇ ਆਗੇ ਕਰਦੇ ਆਗੇ
ਹਾਂ ਹਾਂ, ਘਰ ਦੇ ਆ ਗਏ, ਉਹ ਬੈਠੇ
ਨਾ, ਉਹ ਬੈਠੇ ਬਾਈ ਜੱਗੇ ਕਰਦੇ। ਬਾਪੂ
ਬਾਪੂ ਘਰ, ਮੁੰਡਾ ਸਕੂਲ, ਪੂਰੀ ਇੱਧਰ ਸਾਨੂੰ ਅਗਰਬੱਤੀ ਲਈ ਫਿਰਦਾ।
ਉਹਨੂੰ ਵੀ ਲਿਆਓ, ਛੁੱਟੀ ਕਰਾਈ ਐ ਜੀ ਕਰਦਾ ਦਾ, ਪਿੰਡ ਦਾ ਵਿਆਹ ਤਾਂ ਦੇਖਣਾ ਜ਼ਰੂਰੀ ਹੁੰਦਾ।
ਛੁੱਟੀ ਕਰਾਤੀ ਕਹਿੰਦੇ, ਛੁੱਟੀ ਕਰਾ ਚ। ਨਹੀਂ ਛੁੱਟੀ ਨਹੀਂ ਬਾਈ
ਯਾਰ ਹੁਣ ਤੂੰ ਆਪੇ ਦੱਸ ਜਿਹੜਾ ਇੱਕ ਵਾਰੀ ਹੁੰਦਾ
ਹਾਂ ਹਾਂ, ਮੈਨੂੰ ਕਿਆ
ਨਹੀਂ ਨਹੀਂ,
ਸਕੂਲ ਤਾਂ ਰੋਜ਼ ਹੀ ਜਾਣਾ।
ਪਤਾ ਯਾਰ, ਇਹ ਆਪ ਰੱਜੀ ਜਾਂਦੇ ਆ, ਦੇਖ ਲੈ ਇੱਧਰ।
ਪੜਾਉਣਾ ਵਿਗੜ ਜੂਗਾ।
ਜੇ ਉਹ ਨਾ ਪੜਿਆ ਹੁਣ ਇਹ ਤਾਂ ਇਹ ਕਹਿੰਦਾ ਮੈਂ ਸ਼ੁਰੂ ਤੋਂ ਇਹਨੂੰ ਬਥੇਰਾ ਸਕੂਲ ਭੇਜਦੇ
ਹਾਂ ਹਾਂ,
ਫਿਰ ਮੇਰੇ ਵਾਲੇ ਹਰਕਤਾਂ 'ਚ ਆ ਕੇ ਫੇਰ ਨਹੀਂ ਉਹਨੇ ਪੜਨਾ, ਹੁਣ ਉਹ ਦੂਰ ਰੱਖਣਾ ਕੰਮਾਂ ਨੂੰ।
ਰਹੇ, ਸਾਲਾ ਗੱਡੀ 'ਚ ਲੁਕ ਜਾਂਦਾ ਤਾ, ਗੱਡੀ 'ਚ ਲੁਕ
ਨਹੀਂ ਨਿਆਣਾ ਪਤਲਾ ਕਰਨਾ, ਆਪ ਮੋਟਾ ਹੋ ਗਿਆ, ਦੇਖ ਲੈ, ਆਪ ਵਿਆਹ ਦੇਖਣਾ ਹੈ।
ਹਾਂ ਖੜ ਜਾ ਤੂੰ, ਐਲ ਸਾਲਟ ਆਉਣ ਲੱਗ ਮੈਂ ਹੁਣ ਗੰਨਾ ਆਉਣ ਦੇ।
ਹਾਂ
ਤਾਂ ਮੈਂ ਕਹਿੰਦਾ ਲੇਟਣ ਲੱਗ ਜਾਣਾ।
ਹਾਂ ਭੈਣ, ਬਾਰੀ ਨਹੀਂ ਆ ਰਹੀ, ਆਉਂਗੀ ਬਾਈ, ਦੇ ਦਿਓ ਯਾਰ। ਮੈਂ ਤਾਂ ਬਾਈ ਨੂੰ ਕਿਹਾ ਵੀ ਬੜੀ ਜੀ ਇੱਕ ਬਣਾ ਲੇ ਕਰੋ, ਵੱਡ ਵੱਡ ਕੇ ਦੇਈ ਜਾਣੀ।
ਸਾਲੀ ਨੂੰ ਰੀਡਿੰਗ ਨਹੀਂ ਕਰਾਉਣੀ।
ਰੀਡਿੰਗ।
ਗੱਲਾਂ ਦੇਖ ਲੈ ਕਿਹੜੀਆਂ ਕਰਦਾ ਬਾਈ।
ਮੇਰੇ ਸਾਹਮਣੇ ਹੋ ਜਾਓ।
ਇੱਧਰ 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 ਫੋਟੋ ਕਰਾਇਓ ਵੀਰੇ।
ਥੋੜਾ ਇੱਧਰ ਬੇਟਾ, ਪਿੱਛੇ ਹੋ ਰੀਵਨ ਵਾਲੇ ਬੇਟਾ, ਬੁੜੀਆ। ਹੈਲੋ ਬੇਟਾ, ਥੋੜਾ ਪਿੱਛੇ ਹੋ ਜਾਓ।
ਵਰਗੀ ਆ।
ਹਾਂ, ਇੱਧਰ ਕੁੜੀਏ, ਇੱਧਰ।
ਦੇਖ ਰਹੀ ਆ।
ਹੈਲੋ, ਫੋਟੋ ਕਰਨੀ ਪਾ ਫੋਟੋ। ਦੇਖੋ ਇੱਧਰ, ਦੇਖੋ ਦੇਖੋ ਇੱਧਰ, ਗਿੰਨੂ ਕਿਹਦੀ ਹੱਥ ਵਿੱਚ ਇਹ ਬੱਚੇ ਇੱਧਰ ਦੇਖੋ, ਇੱਥੇ ਕਰ ਵੀਰੇ, ਇੱਧਰ ਦੇਖੀ ਵੀਰੇ। ਠੀਕ ਹੈ ਜੀ।
ਸਾਲੀ ਕਹਿੰਦੀ 1 ਲੱਖ।
ਹੁਣ ਤੁਸੀਂ ਲਵੋ ਉਲਟ ਪੈਸੇ। ਆ ਫੜ ਲਓ।
ਦੋਨਾਂ ਹੀ ਦੱਬਦੇ ਕਿਤੇ, ਹਨੇਰੀ ਲਿਆਂਦੀ ਵੀ ਹੈ। ਲਓ ਜੀ, ਇੱਧਰ ਆਪਣੇ ਪਿੰਡ ਵਾਲੇ ਬੈਠੇ ਸਾਰੇ। ਬਾਈ, ਮੈਂ ਤਾਂ ਪੂਰੀ ਦਾ ਫੈਨ ਆ। ਇਹ ਤੁਹਾਡੇ ਨਾਲੇ ਨਾਲ ਖਾਂਦਾ ਕੁਛ ਨਹੀਂ ਹੈਗਾ। ਹਾਂ, ਨਿਗਾਹ ਰੱਖੀ ਵੀ ਹੈ। ਠੀਕ ਹੈ।
ਤੂੰ ਵੀ ਕਰਾ ਲੈ ਹੁਣ ਵਿਆਹ।
ਕੌਣ? ਮੇਰਾ ਵਿਆਹ ਹੋ ਗਿਆ, ਤੁਹਾਨੂੰ ਪਤਾ ਹੀ ਨਹੀਂ।
ਸਾਨੂੰ ਕਿਤੇ ਪਤਾ। ਚਾਚਾ ਸਾਡਾ ਭਤੀਜੀ ਦਾ ਵਿਆਹ ਹੋ ਰਿਹਾ, ਚੰਗੀ ਗੱਲ ਨਹੀਂ ਪੂਰੀ ਕਹਿੰਦਾ ਇਹ।
ਤੁਹਾਨੂੰ ਪਤਾ ਹੀ ਨਹੀਂ ਹੈਗਾ ਵੀ ਮੇਰਾ ਵਿਆਹ ਹੋਇਆ ਪਿਆ।
ਲੈ, ਵਿਆਹ ਹੋਇਆ ਹੋਇਆ ਜਾਂ ਹੋਣਾ, ਸਭ ਨੂੰ ਪਤਾ ਲੱਗ ਜਾਣਾ ਫਿਰ।
ਹਾਂ, ਇਹਨਾਂ ਨਾਲ ਕਰ।
ਤੂੰ ਕਰਾ ਤਾਂ ਸਹੀ। ਉਹ ਮੈਂ ਇਹਨੂੰ ਕਿਹਾ ਹੁਣ ਪੱਤੀ ਵਿਹਲੀ ਹੋ ਪੂਰੀ ਨਾਲ ਲੱਗਦੀ ਨਵੇੜ ਦੇ।
ਤੂੰ ਐਂ ਕਰ। ਪੂਰੀ ਮੈਂ ਵਿਆਹ ਨਹੀਂ ਕਰਾਉਣਾ, ਤੈਨੂੰ ਕਿਲੋ ਲੱਡੂ ਖਿਲਾ ਦਿੰਦਾ।
ਲੈ,
ਉਹਦਾ ਕੀ ਫਿਰ?
ਹਾਂ, ਕਿਹੜਾ ਲੱਡੂ ਖਾਣਾ ਹੈ?
ਉਹਦਾ ਅਸੀਂ ਆਪ ਵੀ ਵਿਆਹ ਵਾਲਾ।
ਵਿਆਹ ਵਾਲੀ ਟਿੱਕੀ ਖਾਣੀ ਆ, ਤੇਰੇ ਵਿਆਹ ਦੀ ਟਿੱਕੀ ਖਾਣੀ ਆ, ਦੋ ਵਧੀਆ ਖਾਣੀ ਆ।
ਉਹ ਲੈ ਜੱਗੇ, ਤੈਨੂੰ 5 ਸਟਾਰ ਹੋਟਲ ਮੈਂ ਟਿੱਕੀ ਖਿਲਾ ਲਿਆਣੀ।
ਜਿਹੜੀ ਵਿਆਹ ਚ ਉਰੇ ਖਾਣੀ ਖੱਤੀ ਮੈਂ, ਉਹ ਥੋੜੀ ਗੱਲ ਕਰਨੀ।
ਜੱਗੇ ਨੇ ਮੈਨੂੰ ਸਕੀਮ ਦਿੱਤੀ, ਕਿਆ ਕਹਿੰਦਾ ਨਾ ਵੀ ਟੈਂਟ ਲੱਗਿਆ ਹੋਇਆ।
ਹਾਂ, ਟੈਂਟ ਵੀ ਲੱਗਿਆ, ਸਭ ਕੁਛ। ਅੱਜ ਸ਼ਾਮ ਨੂੰ ਕੱਲੂ ਕਟਾ ਕਟੀ ਕਰਦੇ।
ਸਾਰਾ ਕੁਝ।
ਤੂੰ ਹਾਂ ਕਰ, ਕੁੜੀਆਂ ਦਾ ਐਂ ਗਿਰਨੀ ਆ ਕਿਤੇ, ਰਸਮ ਬੰਦੇ ਗਿਰਦੇ ਹੁੰਦੇ ਆ।
ਲੈ
ਹਾਂ, ਦੇਖ ਲੈ ਦੇਖ ਲੈ, ਗੋਲ ਗੱਪੇ ਬਣਾ ਰੁਕਦੇ ਥੱਲੇ।
ਤੂੰ ਹਾਂ ਕਰ ਬਸ। ਸ਼ੀਰਾ ਬਾਈ ਕਹਿੰਦਾ ਮੈਂ ਹੁਣ ਕਰਾ ਦਵਾਂ ਘੰਟੇ ਦਾ, ਮੰਨਿਓ ਸਹੀ ਕਹਿੰਦਾ।
ਹਾਂ, ਦੇਖ ਲੈ ਹੁਣ ਬਾਕੀ ਤੇਰੀ ਮਰਜ਼ੀ।
ਨਹੀਂ ਜੀ ਨਹੀਂ ਕਰਦਾ ਹਲੇ, ਹਲੇ ਮੁੰਡਾ ਜਵਾਨ ਨਹੀਂ ਹੈਗਾ, ਨਿਆਣਾ ਹੈ।
ਆ 11 ਕੁ ਸਾਲ ਦੀ।
ਹੈਗੀ ਕੋਈ ਦਵਾਈ ਦਾ ਜੀ ਕਰ ਜਾਓ, ਕੋਈ ਦਵਾਈ ਹੈਗੀ? ਹੈਗੀ ਆ, ਇਹਨੂੰ ਦਵਾਈ ਦਵਾ ਕੇ ਲਿਆਓ।
ਬਾਈ ਟੈਂਟ ਛੱਡਿਆ ਏ,
ਟੈਂਟ 'ਚ ਸੇਕ ਲੱਗਦਾ।
ਜੀ ਨਹੀਂ ਲੱਗਦਾ, ਤੇਰੇ ਵਿਆਹ ਨੂੰ ਜੀ ਲੱਗੂਗਾ ਟੈਂਟ 'ਚ।
ਸੇਕ ਲੱਗਦਾ। ਲੈ
ਹੁਣ ਤਾਂ ਵੇਟ ਆ ਬਸ ਵੀ ਜਿੰਨੀ ਛੇਤੀ ਹੋ ਸਕੇ। ਮੈਂ ਤਾਂ ਕਹਿੰਦਾ ਇੱਥੇ ਨਿਬੇੜ ਦੋ ਕਣਕ 'ਚ ਕੰਮ।
ਬਾਈ ਸਾਡੀ ਮੋਟਰ ਪਰ ਰੌਣਕ ਲੱਗ ਗਈ।
ਇਹ ਗੱਲ ਕਾਹਦੇ ਕਮਾ ਦਿੰਦਾ ਪੂਰੀ ਜਦੇ?
ਹਾਂ
ਤੂੰ ਬੋਲਦਾ ਹੀ ਨਹੀਂ ਹੁਣ।
ਪਤਾ ਨਹੀਂ।
ਹਾਂ ਹਾਂ, ਨਹੀਂ ਪੂਰੀ।
ਬਾਈ, ਮੈਂ ਗੱਲ ਕੋਈ ਨਹੀਂ ਕਮਾਉਂਦਾ ਹੈਗਾ, ਤੂੰ ਗੱਲ ਮੇਰੇ ਪਾ ਗਿਰੀ ਜਾਂਦਾ ਬਾਰ-ਬਾਰ।
ਦੇਖ ਲੈ, ਸੰਗਲੀ ਪਾਈ ਵੀ ਤਾਂ
ਹਾਂ
ਹਾਂ ਹਾਂ,
ਹੁਣ ਮੌਕਾ ਏ, ਟੈਂਟ ਲੱਗਿਆ ਲਗਾ ਇੱਕ ਨਹੀਂ ਰਖਾ ਲੈਣਾ ਆਪਾਂ ਨੇ।
ਹਾਂ, ਇੱਕਣੇ ਰਖਾ ਲੈਣਾ ਆਪਾਂ ਨੇ ਕਣਕੇ, 2 ਦਿਨ ਲੇਟ ਵੀ ਹੋ ਜੂਗੀ, ਨਵੇੜ ਦੇ ਕੰਮ।
ਉਹ ਨਹੀਂ, ਵਿਆਹ ਕਰਾ ਕੇ ਜਾਣਾ ਕਿੱਥੇ ਆ?
ਉਹ ਨਹੀਂ, ਹੁਣ ਕਿੱਥੇ ਜਾਣਾ ਪੂਰੀ ਪੁੱਛੀ ਯਾਰ, ਹੁਣ ਕਿੱਥੇ ਜਾਣਾ?
ਉਹਦੇ ਬੈਠੋ, ਉੱਥੇ ਬੈਠੋ।
ਜਿਹੜਾ ਵਿਆਹ ਕਰਾ ਕੇ ਕਿੱਥੇ ਜਾਣਾ?
ਹਾਂ,
ਵਿਆਹ ਕਰਾ ਕੇ 100 ਜਗ੍ਹਾ ਜਾਇਓ ਘੁੰਮਣ।
ਕਿਤੇ ਨਹੀਂ ਜਾਣਾ, ਜਾਈ ਨਹੀਂ ਕਰਨਾ, ਘਰ ਠੀਕ ਹੈ, ਖਰਚਾ ਵਧਾਉਣਾ।
ਲੈ ਫੇਰ ਲੈ।
ਉਹ ਗਰਮੀਆਂ ਗਰਮੀਆਂ ਸ਼ਿਮਲੇ ਘੁੰਮੇ ਹੋਏ।
ਹਾਂ, ਸਿਆਲ ਸਿਆਲ ਕਰ ਰਹੇ ਹੋ।
ਸ਼ਿਮਲੇ ਕੰਮਿਆ ਕਰੋ।
ਹੋਰ ਕੀ ਆ, ਸਿਆਲ ਸਿਆਲ ਕਣਕ ਨੂੰ ਪਾਣੀ ਲੈ ਲੈਣਾ।
ਕਰਾਉਣਾ ਤਾਂ ਪੈਣਾ, ਕਿੰਨਾ ਕੁ ਬਚ ਲੂੰਗਾ ਬਾਬਾ?
ਉਹ ਨਹੀਂ ਕਰਾਉਣਾ।
ਅਗਲੇ ਸਾਲ ਮੈਂ ਪੂਰੀ ਤੇਰਾ ਮੂੰਹ ਬਣਾ ਕੇ ਕੁੱਟੇ ਕਹਿੰਦੇ ਜੇ ਮਿਲ ਗਿਆ ਛਾੜਾ ਮਿਲ ਗਿਆ ਸੀਗਾ ਨਾ, ਮੋੜ 'ਤੇ ਮਿਲ ਗਿਆ, ਕੰਮ ਨਹੀਂ ਸਾਡਾ ਸਿਰੇ ਚੜੇ ਕਰਨਾ ਫਿਰ।
ਛੇੜਾ ਕਿੱਥੇ ਹੈ?
ਲੈ ਛੜਾ ਹੀ ਆ ਹੁਣ।
ਛੇੜਾ ਉਹੀ ਛੇੜਾ, ਇਹਦੇ ਵਿਆਹ ਵੀ ਛੜੇ ਹੋਏ ਜਾਂਦੇ ਰੋਂਦੇ ਆ।
ਬਾਈ, ਵਿਆਹ ਦਾ ਪ੍ਰੋਗਰਾਮ ਬਹੁਤ ਵਧੀਆ।
ਨਹੀਂ ਨਹੀਂ,
ਹਾਂ, ਪਿੰਡ ਵਰਗੀ ਮੌਜ ਨਹੀਂ।
ਹਾਂ ਬਾਈ, ਪਿੰਡ ਵਾਲਾ ਵਿਆਹ ਜਿਹੜਾ ਉਹਦੇ ਵਰਗੀ ਰੀਸ ਨਹੀਂ ਹੈਗੀ।
ਛੱਡਿਆ ਹੁੰਦਾ
ਗਾਹ ਨੂੰ ਆਏ ਮਾੜਾ ਜਿਹਾ। ਪੂਰੀ ਹੁਣ ਤਾਂ ਪੂਰੇ ਆ ਗਏ ਸਾਰੇ ਫੁੱਲ।
ਪੂਰੇ ਜੀ ਪੂਰੇ।
ਪਰ ਇੱਕ ਗੱਲ ਹੈ, ਜੱਗੇ ਨੂੰ ਆਲਟੋ ਕੱਢਣੀ ਪੈਣੀ ਸੀ, ਤੇਲ ਬਚ ਗਏ।
ਹਾਂ, ਨੇੜੇ ਆ ਹੁਣ ਤਾਂ, ਚਾਹੇ ਘਰ ਜਾਇਆ ਚਾਹੇ ਉਰੇ ਆ ਜਾ।
ਬਚਿਆ ਪੂਰੀ। ਹਾਂ ਹਾਂ,
ਮੈਂ ਪੂਰੀ ਨੇ ਵਿੱਚ ਨੂੰ ਕੱਖ ਵੀ ਵੱਢਿਆ ਉਹਨੇ, ਫੇਰ ਆ ਕੇ ਰੋਟੀ ਖਾ ਲੈਣੀ।
ਨਾ ਕੱਲ ਵੜਤੇ
ਕੰਮ ਨਿਬੇੜ ਕੇ ਆਇਆ ਮੈਂ ਕਿਹਾ ਇੱਧਰ ਆਇਆ,
ਨਾ ਨੇੜੇ ਦਾ ਫਾਇਦਾ ਆ।
ਇੱਧਰ ਆਇਆ, ਇੱਧਰ।
ਨੇੜੇ ਦਾ ਫਾਇਦਾ।
ਮੈਂ ਕਿਹਾ ਕੰਮ ਨਿਬੇੜ ਕੇ ਆਇਆ, ਪਿੱਠ ਆਉਂਦੀ ਤੇਰੀ ਉਧਰ।
ਇੱਧਰ ਹੋ ਜਾ।
ਅੱਗੇ ਪਿੰਡਾਂ 'ਚ ਕਰਦੇ ਹੁੰਦੇ ਤੇ ਵਿਆਹ ਵਧੀਆ ਹੁੰਦੇ ਤੇ ਹੁਣ ਜਿੱਕਣਾ ਆਏ
ਭਾਈ ਅਸੀਂ ਕਹਿੰਦੇ ਰਹੇ ਵੀ ਪਿੰਡ ਵਾਲੀ ਮੋਟਰ ਪਰ ਰੌਣਕ ਲੱਗਣੀ, ਗੱਲ ਸੱਚੀ ਹੋ ਗਈ।
ਹਾਲੇ ਤਾਂ ਤੂੰ ਖੜਾ ਦੇਖੀ ਰੌਣਕ ਲੱਗਦੀ ਥੋੜੀ ਕੁ ਦੇਰ ਤੱਕ।
ਹਾਂ, ਉਹ ਦੇਖੋ ਮੋਟਰ ਦਿਖਾਈ ਮਾੜਾ ਜ਼ੂਮ ਕਰਕੇ ਦੇਖ ਲੈ।
ਉਹਦੇ ਸਾਰੇ ਉੱਥੇ ਨੂੰ ਜਾਂਦੇ ਆ ਉਹਦੇ।
ਉਹ ਬਾਈ ਕਣਕ ਬੀਜ ਚੈੱਕ ਕਰਿਆ, ਉਹ ਕਿਹੜਾ ਏ? ਪੂਰੀ ਪਛਾਣ ਲੂਗੇ।
ਪਛਾਣ ਲੈਣਾ।
826
ਹੋਰ ਆ ਗਏ ਉੱਧਰ।
ਪੂਰਾ ਭੱਜ ਜਾਣਾ।
ਭਾਈ ਇੱਕ ਹੈ ਇਹ ਮੋਟਰ ਕਰਮ ਵਾਲੀ ਹੈ, ਪਿੰਡ ਦੇ ਵੀ ਇੱਥੇ ਬਹੁਤ ਜਾਣੇ ਬਹਿੰਦੇ, ਇਕੱਠ ਰਹਿੰਦੇ ਹੀ ਤਾਂ।
ਨਹੀਂ ਨਹੀਂ, ਰਹਿੰਦੇ ਰਹਿੰਦਾ ਹੁਣ ਤਾਂ।
ਇਹਦਾ ਗਰਮੀ ਨਹੀਂ ਨਹੀਂ ਨਹਾਉਣ ਲੱਗ ਜਾਣਾ ਦੀ ਅੱਧੇ ਨੇ।
ਗਰਮੀ 'ਚ ਤਾਂ ਫਿਰ ਨਹਾਉਣ ਲੱਗ ਜਾਣਾ ਤਾਂ ਚਲਾਉਣੀ ਪੈਣੀ ਸੀ ਹੈ ਪੂਰੀ।
ਹਾਂ, ਨਾ ਹੁਣ ਮੈਂ ਕਹਿੰਦਾ ਹੁਣ ਤਾਂ
ਗਰਮੀ 'ਚ ਨਹਾਉਣ ਲੱਗ ਜਾਣਾ ਤਾਂ।
ਮੌਸਮ ਵਧੀਆ, ਨਾ ਗਰਮੀ ਨਾ ਠੰਡ।
ਕਿੱਥੇ।
ਇਹੋ ਜਿਹਾ ਮੌਸਮ ਚਾਹੀਦਾ ਬਾਈ।
ਓਏ ਆ ਰੂਟਾਵੇਟਰ ਦੇਖ ਲੈ ਕਿੱਡਾ।
ਸਹੀ ਗੱਲ, 9 ਫੁੱਟ।
ਬਾਪੂ ਕਹਿੰਦਾ ਸਵੇਰੇ ਕਾਗਜ਼ ਚੁੱਕ ਕੇ ਟੈਂਕਰ ਕੇ ਪਾਣੀ ਛਿੜਕ ਕੇ ਕਣਕ ਬੀਜ ਦੇਣੀ।
ਅੱਜ ਰਾਤ
ਤੁਸੀਂ ਸਵੇਰ ਨੂੰ ਉਡੀਕਦੇ ਆ ਉਹਦੇ, ਮੈਂ ਕਹਿੰਦਾ ਹੁਣ ਉਹਨੇ ਲੱਗ ਜਾਣਾ।
ਨੂੰ ਉਹਨੇ ਪਰਦੇ ਜਿਹਾ ਆਪੇ ਖੋਲ ਦੇਣੇ ਜੇ ਟੈਂਟ ਵਾਲੇ ਲੇਟ ਹੋ ਗਏ।
ਹਾਂ, ਕੱਲੇ ਨੇ ਪੌੜੀ ਲਾ ਲਿਆ, ਸਾਰੇ ਲੰਬੇ ਪਾ ਲੈਣੇ।
ਕੱਲ ਨੂੰ ਸਵੇਰੇ ਦੁੱਧ ਵਾਲੇ ਟਾਈਮ ਡੌਲਾਂ ਪਈਆਂ ਵੀ ਹੋਣੀਆਂ ਕੱਤੀ ਦੀਆਂ।
ਸਹੀ ਗੱਲ, ਇੰਨਾ ਐਡਵਾਂਸ ਹੋ ਜੱਗੇ।
ਹਾਂ ਹਾਂ,
ਉਹਨੇ ਕਿੱਥੇ ਖੜਨਾ।
ਭਾਈ ਆ ਟੌਮੀ ਖੜਾ ਏ, ਹੁਣ ਪਛਾਣਿਆ ਕਿ ਇਹਦਾ ਵੀ ਦੇਖਦੇ ਜੀ ਰੋਟੀ ਪਾਣੀ ਨੂੰ ਪੁੱਛਦੇ ਪਾ ਕਿ ਨਹੀਂ।
ਆਹੋ ਭਾਈ, ਪਾਇਓ ਇਹਨੂੰ ਜ਼ਰੂਰੀ।
ਉਹ ਵਿਚਾਰਾ ਖੜਾ ਦੇਖਦਾ ਏ, ਕਿਉਂਕਿ ਇੱਧਰ ਹੁਣ ਗੇੜਾ ਨਹੀਂ ਵੱਜਿਆ ਹੈਗਾ, ਬਾਹਰਲੇ ਟੈਂਟ 'ਚ ਗਏ ਵੇ ਸਾਰੇ।
ਹਾਂ, ਜਾ ਲਿਆ, ਮੈਂ ਮਠਿਆਈ ਲਿਆ।
ਠੀਕ ਹੈ ਜੀ, ਮਾਮਾ ਬਾਈ ਜੈਸਮੀਨ ਦਾ।
ਝਿੜਕਦੇ ਆ।
ਕਿਆ ਕਹਿੰਦਾ?
ਕਹਿੰਦਾ ਮੈਨੂੰ ਰਸਗੁੱਲੇ ਦੀ ਗਾਣੇ ਨਾਲ ਝਿੜਕਦੇ ਆ।
ਅਸਲਾ ਲੈ ਆਇਆ।
ਅਸਲਾ ਲੈ ਆਇਆ ਬਾਈ, ਇਹ ਫਾਇਰ ਕਰਨੇ ਨੇ ਹੁਣ।
ਪੂਰੀ ਪੰਮੂ ਨੂੰ ਅਸਲਾ ਤੈ ਦਵਾਇਆ।
ਅਸਲਾ ਚੱਕੀ ਫਿਰ ਮੈਂ ਲੋੜ ਪੈ ਗਈ ਫਿਰ ਚਲਾਉਣਾ ਪਿਆ। ਉਹਦੇ ਡੱਬ 'ਚ ਪਾਈ ਫਿਰਦਾ।
ਡੱਬ ਜਵਾਈ ਫਿਰਦਾ ਬਾਈ, ਗੱਲ ਤਾਂ ਹੋਈ ਐ।
ਹੁਣ ਤੂੰ ਤਾਂ ਦੱਬਦਾ ਉਹ ਨਹੀਂ, ਉਹ ਨਹੀਂ ਦੱਬਦਾ, ਤੂੰ ਦੱਬਦਾ।
ਤੂੰ ਦਬਦਾ, ਮੈਂ ਦਬਦਾ।
ਪੂਰੀ ਦੇ ਲੈ ਕਿਹੜੀ ਗੱਲ ਪਰ ਆ ਗਿਆ ਹੁਣ, ਮੈਂ ਕਹਿੰਦਾ ਤੂੰ ਛੇੜਦਾ ਪੂਰੀ ਗੱਲਾਂ ਹੋਰ ਛੇੜਦਾ ਕਹਿੰਦੇ ਗੁੱਤੀ।